OYO ਹੋਟਲਾਂ ਦੇ ਵਿੱਚ ਹੁਣ ਅਣਵਿਆਹੇ ਜੋੜੇ ਦੀ ਐਂਟਰੀ ਤੇ ਬੈਨ ਹੋਏਗਾ। OYO ਨੇ ਨਵੇਂ ਸਾਲ ਦੇ ਵਿੱਚ ਕਈ ਨਵੇਂ ਨਿਯਮ ਲਾਗੂ ਕੀਤੇ ਨੇ। ਕੰਪਨੀ ਨੇ ਹੋਟਲਾਂ 'ਚ ਚੈੱਕ-ਇਨ ਦੇ ਨਿਯਮ ਬਦਲ ਦਿੱਤੇ ਨੇ। ਜੋੜੇ ਨੂੰ ਜੋੜਾ ਵੀ ਕੋਈ ਜੋੜਾ OYO ਹੋਟਲ ਦੇ ਵਿੱਚ ਜਾਏਗਾ, ਉਸ ਨੂੰ ਕਾਨੂੰਨੀ ਸਬੂਤ ਪੇਸ਼ ਕਰਨੇ ਪੈਣਗੇ। ਕੰਪਨੀ ਨੇ ਇਸ ਦੀ ਸ਼ੁਰੂਆਤ ਮੇਰਠ ਸ਼ਹਿਰ ਤੋਂ ਕੀਤੀ ਹੈ। OYO ਨੇ ਨਵੇਂ ਸਾਲ ਤੇ ਇਹ ਨਵੇਂ ਨਿਯਮ ਲਾਗੂ ਕਰਨ ਦਾ ਫੈਸਲਾ ਕੀਤਾ ਹੈ। ਇਸ ਦੀ ਸ਼ੁਰੂਆਤ ਮੇਰਠ ਤੋਂ ਕੀਤੀ ਗਈ ਹੈ। ਕੰਪਨੀ ਨੇ ਪਾਰਟਨਰ ਹੋਟਲਾਂ ਦੇ ਲਈ ਇੱਕ ਨਵੀਂ ਚੈੱਕ-ਇਨ ਨੀਤੀ ਬਣਾਈ ਹੈ, ਜਿਸ ਦੇ ਅਨੁਸਾਰ ਅਣਵਿਆਹੇ ਜੋੜਿਆਂ ਨੂੰ ਹੁਣ ਹੋਟਲ 'ਚ ਕਮਰਾ ਬੁੱਕ ਨਹੀਂ ਕੀਤਾ ਜਾ ਸਕੇਗਾ। ਨਿਯਮਾਂ 'ਚ ਸੋਧ ਅਨੁਸਾਰ ਸਾਰੇ ਜੋੜਿਆਂ ਨੂੰ ਹੁਣ ਚੈੱਕ-ਇਨ ਦੇ ਸਮੇਂ ਆਪਣੇ ਰਿਸ਼ਤੇ ਦਾ ਕਾਨੂੰਨੀ ਸਬੂਤ ਪੇਸ਼ ਕਰਨ ਲਈ ਕਿਹਾ ਜਾਏਗਾ, ਜਿਸ 'ਚ ਆਨਲਾਈਨ ਬੁਕਿੰਗ ਵੀ ਸ਼ਾਮਿਲ ਹੈ। ਕੰਪਨੀ ਨੇ ਕਿਹਾ ਕਿ OYO ਨੇ ਆਪਣੇ ਪਾਰਟਨਰ ਹੋਟਲਾਂ ਨੂੰ ਸਥਾਨਕ ਸਮਾਜਿਕ ਸੰਵੇਦਨਸ਼ੀਲਤਾ ਨੂੰ ਧਿਆਨ 'ਚ ਰੱਖਦੇ ਹੋਏ ਜੋੜਿਆਂ ਦੀ ਬੁਕਿੰਗ ਨੂੰ ਸਵੀਕਾਰ ਜਾਂ ਅਸਵੀਕਾਰ ਕਰਨ ਦਾ ਅਧਿਕਾਰ ਦਿੱਤਾ ਹੈ। ਕੰਪਨੀ ਦਾ ਕਹਿਣਾ ਹੈ ਕਿ ਮੇਰਠ ਤੇ ਕੁਝ ਹੋਰ ਸ਼ਹਿਰਾਂ ਦੇ ਨਾਗਰਿਕ ਸਮੂਹਾਂ ਤੇ ਸਥਾਨਕ ਨਿਵਾਸੀਆਂ ਨੇ ਅਣਵਿਆਹੇ ਜੋੜਿਆਂ ਨੂੰ ਚੈੱਕ ਇਨ ਕਰਨ ਤੋਂ ਰੋਕਣ ਲਈ OYO ਦੀ ਮੰਗ ਕੀਤੀ ਸੀ।
ਅਸੀਂ ਜਿੱਤਾਂਗੇ। ਤੇ ਇਕਤਾਲੀਵਾਂ ਦਿਨ ਹੋ ਚੁੱਕਿਆ ਹੈ ਡੱਲੇਵਾਲ ਦੇ ਮਰਨ ਵਰਤ ਨੂੰ। ਇਸ ਸਭ ਦੇ ਚਲਦੇ ਉਹਨਾਂ ਦੀ ਜੋ ਸਿਹਤ ਹੈ ਲਗਾਤਾਰ ਨਾਸਾਜ਼ ਬਣੀ ਹੋਈ ਹੈ। ਅੱਜ ਪੂਰਾ ਮਾਮਲਾ ਹੈ ਸੁਪਰੀਮ ਕੋਰਟ ਦੇ ਅਧੀਨ ਵੀ ਹੈ। ਸੁਣਵਾਈ ਛੇ ਤੋਂ ਸੱਤ ਵਾਰ ਆਲਰੇਡੀ ਹੋ ਚੁੱਕੀ ਹੈ। ਹਾਲਾਂਕਿ ਪੰਜਾਬ ਸਰਕਾਰ ਦੇ ਪ੍ਰਸ਼ਾਸਨਿਕ ਅਧਿਕਾਰੀ ਨੇ ਬਾਰ-ਬਾਰ ਖਨੌਰੀ ਬਾਰਡਰ ਉੱਤੇ ਪਹੁੰਚਦੇ ਨੇ, ਇਸ ਗੱਲ ਦਾ ਜ਼ਿਕਰ ਉਹਨਾਂ ਦੇ ਵੱਲੋਂ ਕੀਤਾ ਜਾਂਦਾ। ਰਿਕੁਐਸਟ, ਅਪੀਲ ਡੱਲੇਵਾਲ ਨੂੰ ਕੀਤੀ ਜਾਂਦੀ ਹੈ ਕਿ ਡੱਲੇਵਾਲ ਮੈਡੀਕਲ ਟ੍ਰੀਟਮੈਂਟ ਲੈਣ ਛੇਤੀ ਤੋਂ ਛੇਤੀ ਆਈਸੀਯੂ 'ਚ ਭਰਤੀ ਹੋਣ, ਪਰ ਡੱਲੇਵਾਲ ਦੇ ਵੱਲੋਂ ਕੋਰੀ ਨਾ ਕੀਤੀ ਜਾਂਦੀ ਹੈ। ਡੱਲੇਵਾਲ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਕਿ ਕੇਂਦਰ ਸਰਕਾਰ ਜੇ ਕਿਸਾਨਾਂ ਨਾਲ ਗੱਲਬਾਤ ਕਰੇਗੀ ਤੇ ਉਹ ਮੈਡੀਕਲ ਟ੍ਰੀਟਮੈਂਟ ਲੈ ਲੈਣਗੇ। ਇਸ ਸਭ ਦੇ ਚਲਦੇ ਬੀਤੇ ਕੱਲ ਵੀ ਚਾਲੀ ਦਿਨ ਡੱਲੇਵਾਲ ਦੇ ਮਰਨ ਵਰਤ ਨੂੰ ਪੂਰੇ ਹੋਣ ਤੇ ਮਹਾਪੰਚਾਇਤ ਇੱਕ ਸੱਦੀ ਗਈ ਸੀ। ਸੈਂਕੜੇ ਦੀ ਤਾਦਾਦ 'ਚ, ਹਜ਼ਾਰਾਂ ਦੀ ਤਾਦਾਦ 'ਚ ਜੋ ਕਿਸਾਨ ਸੀ ਉਹ ਖਨੌਰੀ ਬਾਰਡਰ, ਖਨੌਰੀ ਮੋਰਚੇ ਉੱਥੇ ਪਹੁੰਚੇ ਸੀ, ਜਿਸ ਸਭ ਦੇ ਚਲਦੇ ਡੱਲੇਵਾਲ ਨੂੰ ਵੀ ਉੱਥੇ ਲੈ ਕੇ ਆਇਆ ਗਿਆ। ਸਟੇਜ ਤੇ ਹੀ ਉਹਨਾਂ ਦਾ ਇੱਕ ਟੈਂਪਰੇਰੀ ਕਮਰਾ ਸੈੱਟ ਕੀਤਾ ਗਿਆ, ਬੈੱਡ ਲਗਾਇਆ ਗਿਆ ਤੇ ਇੱਕ ਪਲਾਸਟਿਕ ਦੀ ਤਰਪਾਲਾਂ ਵਾਲਾ ਜੋ ਸ਼ੀਟਸ ਨੇ ਉੱਥੇ ਸੁੱਟੀਆਂ ਗਈਆਂ ਤਾਂ ਜੋ ਠੰਡੀ ਹਵਾ ਜੋ ਹੈ ਡੱਲੇਵਾਲ ਤੱਕ ਨਾ ਪਹੁੰਚ ਸਕੇ। ਇਹ ਸਭ ਦੇ ਚਲਦੇ ਡਾਕਟਰਸ ਬਾਰ-ਬਾਰ ਅਪੀਲ ਡੱਲੇਵਾਲ ਨੂੰ ਆਹੀ ਕਰ ਰਹੇ ਨੇ ਕਿ ਉਹਨਾਂ ਨੂੰ ਆਈਸੀਯੂ 'ਚ ਭਰਤੀ ਹੋਣਾ ਚਾਹੀਦਾ ਹੈ। ਜਿਸ ਸਭ ਦੇ ਚਲਦੇ ਡੱਲੇਵਾਲ ਦੇ ਵੱਲੋਂ ਸੰਬੋਧਨ ਕੀਤਾ ਗਿਆ, ਇਸ ਗੱਲ ਦਾ ਜ਼ਿਕਰ ਕੀਤਾ ਗਿਆ ਕਿ ਲੜਾਈ ਨੂੰ ਮੁਸ਼ਕਿਲ ਸਮਝ ਕੇ ਅਸੀਂ ਘਰ ਨਹੀਂ ਬੈਠ ਸਕਦੇ, ਰਾਹ ਔਖਾ ਜ਼ਰੂਰ ਹੈ ਪਰ ਅਸੀਂ ਜਿੱਤਾਂਗੇ ਜ਼ਰੂਰ। ਮੇਰੇ ਨਾਲ ਮੇਰੇ ਸਹਿਯੋਗੀ ਮਨਦੀਪ ਚਾਹਲ ਲਾਈਵ ਜੁੜੇ ਹੋਏ ਨੇ ਖਨੌਰੀ ਬਾਰਡਰ ਤੋਂ। ਮਨਦੀਪ, ਕੀ ਕੁਝ ਤਸਵੀਰਾਂ? ਡੱਲੇਵਾਲ ਦਾ ਮਰਨ ਵਰਤ ਇਕਤਾਲੀਵੇਂ ਦਿਨ ਇੱਥੇ ਪਹੁੰਚ ਚੁੱਕਿਆ ਹੈ। ਡੱਲੇਵਾਲ ਦੀ ਸਿਹਤ ਨੂੰ ਲੈ ਕੇ ਤੁਹਾਡੇ ਕੋਲ ਕੀ ਕੁਝ ਅਪਡੇਟ?
ਸਰਬਜੋਤ, ਸਭ ਤੋਂ ਪਹਿਲਾਂ ਗੱਲ ਕਰਾਂਗੇ ਠੰਡ ਦੀ, ਕਿਉਂਕਿ ਠੰਡ ਦਾ ਅਸਰ ਸਾਫ਼ ਤੌਰ ਤੇ ਡੱਲੇਵਾਲ ਸਾਹਿਬ ਦੀ ਸਿਹਤ ਦੇ ਉੱਤੇ ਇਸ ਵਕਤ ਨਜ਼ਰ ਆ ਰਿਹਾ। ਖਨੌਰੀ ਦੇ ਵਿੱਚ ਮੌਜੂਦ ਆ, ਅੱਠ ਡਿਗਰੀ ਟੈਂਪਰੇਚਰ ਇਸ ਵਕਤ ਇਸ ਜਗ੍ਹਾ ਦੇ ਉੱਤੇ ਆ ਤੇ ਇਕਤਾਲੀਵਾਂ ਦਿਨ ਡੱਲੇਵਾਲ ਸਾਹਿਬ ਦਾ ਅੱਜ ਮਰਨ ਵਰਤ ਦਾ ਸ਼ੁਰੂ ਹੋ ਚੁੱਕਿਆ ਹੈ। ਤੇ ਸਾਫ਼ ਤੌਰ ਤੇ ਜੇਕਰ ਗੱਲ ਕੀਤੀ ਜਾਵੇ ਸੂਤਰਾਂ ਦੀ, ਤਾਂ ਉਹਨਾਂ ਦਾ ਕਹਿਣਾ ਹੈ ਕਿ ਕੱਲ ਜਦੋਂ ਜਗਜੀਤ ਸਿੰਘ ਡੱਲੇਵਾਲ ਲੋਕਾਂ ਦੇ ਮੁਤਾਬਿਕ ਮੁਖਾਬਿਤ ਹੋਏ ਸਨ, ਉਹਨਾਂ ਨਾਲ ਰਾਬਤਾ ਕਾਇਮ ਕੀਤਾ ਗਿਆ ਸੀ, ਉਹਨਾਂ ਨੂੰ ਸੰਬੋਧਨ ਕੀਤਾ ਗਿਆ ਸੀਗਾ, ਤਾਂ ਉਸ ਤੋਂ ਬਾਅਦ ਅਤੇ ਉਸ ਦੌਰਾਨ ਉਹਨਾਂ ਦੀ ਜਿਹੜੀ ਸਿਹਤ ਆ ਉਹਦੇ ਵਿੱਚ ਲਗਾਤਾਰ ਗਿਰਾਵਟ ਆਈ ਆ। ਕੁਝ ਲੋਕਾਂ ਵੱਲੋਂ ਕਿੰਤੂ ਪਰੰਤੂ ਵੀ ਕੀਤਾ ਗਿਆ, ਜਿਸ ਹਿਸਾਬ ਦੇ ਦੇ ਨਾਲ ਉਹ ਡੱਲੇਵਾਲ ਸਾਹਿਬ ਨੂੰ ਜਿਹੜਾ ਸਟੇਜ ਉੱਤੇ ਪਹੁੰਚਾਇਆ ਗਿਆ ਸੀਗਾ, ਉਹਨਾਂ ਇੰਤਜ਼ਾਮਾਂ ਨੂੰ ਲੈ ਕੇ ਵੀ ਕਈ ਲੋਕਾਂ ਵੱਲੋਂ ਹੈਰਾਨੀ ਜ਼ਾਹਰ ਕੀਤੀ ਗਈ, ਕਿਉਂਕਿ ਲਗਾਤਾਰ ਮਰਨ ਵਰਤ ਉੱਤੇ ਬੈਠੇ ਨੇ ਵੱਡੇ ਕਿਸਾਨ ਆਗੂ ਨੇ, ਮੰਗਾਂ ਨੂੰ ਲੈ ਕੇ, ਕਿਸਾਨੀ ਦੀਆਂ ਮੰਗਾਂ ਨੂੰ ਲੈ ਕੇ ਇਸ ਵਕਤ ਮਰਨ ਵਰਤ ਕੀਤਾ ਜਾ ਰਿਹਾ। ਲੇਕਿਨ ਜਿਸ ਹਾਲਾਤ ਦੇ ਵਿੱਚ ਉਹਨਾਂ ਦਾ ਇਸ ਬਾਡੀ ਦਾ ਸਟਰਕਚਰ ਆ ਉਹ ਲਗਾਤਾਰ ਗਿਰਾਵਟ ਕੀਤੀ ਆ ਰਹੀ ਹੈ। ਉਸ ਦੇ ਵਿੱਚ ਇਕਤਾਲੀ ਦਿਨ ਹੋ ਚੁੱਕੇ ਨੇ, ਅੱਜ ਇਕਤਾਲੀਵਾਂ ਦਿਨ ਸ਼ੁਰੂ ਹੋ ਚੁੱਕਿਆ ਹੈ। ਪ੍ਰਸ਼ਾਸਨ ਵੱਲੋਂ ਲਗਾਤਾਰ ਰਾਬਤਾ ਕਾਇਮ ਕੀਤਾ ਜਾ ਰਿਹਾ ਹੈ, ਲਗਾਤਾਰ ਉਹਨਾਂ ਨੂੰ ਮਨਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਰਾਜਨੀਤਿਕ ਨੁਮਾਇੰਦੇ ਹੁਣ ਉਹਨਾਂ ਵੱਲੋਂ ਵੀ ਇਸ ਜਗ੍ਹਾ ਤੇ ਆ ਕੇ ਕੋਸ਼ਿਸ਼ ਕੀਤੀ ਗਈ, ਭਾਵੇਂ ਕਿ ਉਹ ਸੱਤਾਧਾਰੀ ਪਾਰਟੀ ਦੇ ਨੁਮਾਇੰਦੇ ਹੁਣ ਉਹਨਾਂ ਵੱਲੋਂ ਵੀ ਆ ਕੇ ਇੱਥੇ ਕੋਸ਼ਿਸ਼ ਕੀਤੀ ਗਈ। ਪੁਲਿਸ ਪ੍ਰਸ਼ਾਸਨ ਦੇ ਆਲਾ ਅਧਿਕਾਰੀ ਵੀ ਇਸ ਜਗ੍ਹਾ ਉੱਤੇ ਪਹੁੰਚੇ, ਸਾਬਕਾ ਆਲਾ ਅਧਿਕਾਰੀਆਂ ਵੱਲੋਂ ਵੀ ਮੀਟਿੰਗਾਂ ਦਾ ਦੌਰ ਕੀਤਾ ਗਿਆ। ਲੇਕਿਨ ਵੱਡੇ ਪੱਧਰ ਉੱਤੇ ਇੱਕ ਗੱਲ ਸਾਫ਼ ਸਾਹਮਣੇ ਆ ਜਾਂਦੀ ਹੈ ਕਿ ਡੱਲੇਵਾਲ ਸਾਹਿਬ ਵੱਲੋਂ ਇਹ ਕਿਹਾ ਗਿਆ ਜਦ ਤੱਕ ਜਿਹੜੀ ਮੰਗਾਂ ਹੈ ਉਹਨਾਂ ਨੂੰ ਮੰਨਿਆ ਨਹੀਂ ਜਾਂਦਾ, ਜਦ ਤੱਕ ਮਰਨ ਵਰਤ ਜਾਰੀ ਰਹੇਗਾ। ਹੁਣ ਥੋੜੀ ਦੇਰ ਪਹਿਲਾਂ ਸਾਡੇ ਸੂਤਰਾਂ ਮੁਤਾਬਿਕ ਜੇਕਰ ਗੱਲਬਾਤ ਕੀਤੀ ਜਾਵੇ ਤਾਂ ਉਹਨਾਂ ਨੇ ਕਿਹਾ ਹੈ ਕਿ ਰਾਤ ਤੋਂ ਹੀ ਉਹਨਾਂ ਦੀ ਸਿਹਤ ਦੇ ਵਿੱਚ ਹੋਰ ਜ਼ਿਆਦਾ ਗਿਰਾਵਟ ਆਈ ਆ। ਕਾਰਨ ਕੀ ਦੱਸਿਆ ਜਾ ਰਿਹਾ? ਕਾਰਨ ਦੱਸਿਆ ਜਾ ਰਿਹਾ ਕਿ ਇੱਕ ਤਾਂ ਜਿਹੜਾ ਉਹਨਾਂ ਨੂੰ ਬਾਹਰ ਲਿਆਂਦਾ ਗਿਆ, ਜਿਸ ਜਗ੍ਹਾ ਦੇ ਉੱਤੇ ਕੱਲ ਮਹਾਪੰਚਾਇਤ ਕਰੀ ਗਈ ਸੀਗੀ, ਉਸ ਜਗ੍ਹਾ ਦੇ ਉੱਤੇ ਜਾਣ ਦੇ ਵਿੱਚ ਜਿਹੜਾ ਟਰਾਂਸਪੋਰਟੇਸ਼ਨ ਦਾ ਟਾਈਮ ਸੀਗਾ ਤੇ ਉਸ ਜਗ੍ਹਾ ਦੇ ਉੱਤੇ ਜਾ ਕੇ ਜਿਹੜਾ ਉਹਨਾਂ ਵੱਲੋਂ ਬੋਲਿਆ ਗਿਆ, ਉਸ ਦੇ ਨਾਲ ਸਰੀਰ ਦੇ ਵਿੱਚ ਪਹਿਲਾਂ ਹੀ ਕਮਜ਼ੋਰੀ ਸੀਗੀ, ਲੇਕਿਨ ਉਸ ਤੋਂ ਬਾਅਦ ਹੁਣ ਜਿਹੜੀ ਗਿਰਾਵਟ ਹੋਰ ਵੀ ਜ਼ਿਆਦਾ ਹੋ ਚੁੱਕੀ ਹੈ। ਬਾਡੀ ਦਾ ਜ਼ਿਆਦਾਤਰ ਹਿੱਸਾ ਜਿਹੜੀ ਪ੍ਰੋਟੀਨਸ ਹੁੰਦੇ ਆ ਉਹ ਖਤਮ ਹੋ ਚੁੱਕੇ ਨੇ ਤੇ ਜਿਹੜਾ ਬੋਨ ਸਟਰਕਚਰ ਆ ਸਿਰਫ ਉਹੀ ਹੁਣ ਜ਼ਿਆਦਾਤਰ ਦਿਖਾਈ ਦੇ ਰਿਹਾ ਹੈ। ਮਾਸ ਦਾ ਬਿਲਕੁਲ ਪਤਲੀ ਲੇਅਰ ਇਸ ਟਾਈਮ ਬਾਡੀ ਦੇ ਉੱਤੇ ਦਿਖਾਈ ਦੇ ਰਹੀ ਹੈ। ਦੂਸਰੇ ਪਾਸੇ ਆਗੂ ਵੀ ਸਾਡੇ ਨਾਲ ਇਸ ਜਗ੍ਹਾ ਉੱਤੇ ਮੌਜੂਦ ਨੇ, ਕਿਉਂਕਿ ਆਗੂਆਂ ਦਾ ਕਹਿਣਾ ਇਹ ਹੈ ਕਿ ਅਸੀਂ ਵੀ ਡੱਲੇਵਾਲ ਸਾਹਿਬ ਦੇ ਨਾਲ ਗੱਲਬਾਤ ਕਰਦੇ ਹਾਂ, ਲੇਕਿਨ ਉਹਨਾਂ ਦਾ ਜਿਹੜਾ ਮਨੋਬਲ ਆ ਉਹ ਇਸ ਵਕਤ ਬੜਾ ਸਖਤ ਆ, ਜਿਹੜਾ ਮਰਨ ਵਰਤ ਰੱਖਿਆ ਹੋਇਆ। ਜੇਕਰ ਗੱਲ ਕੀਤੀ ਜਾਵੇ, ਉਹਨਾਂ ਵੱਲੋਂ ਬਾਰ-ਬਾਰ ਇਹ ਕਿਹਾ ਜਾ ਰਿਹਾ ਕਿ ਡੱਲੇਵਾਲ ਸਾਹਿਬ ਵੱਲੋਂ ਬਾਰ-ਬਾਰ ਇਹ ਕਿਹਾ ਜਾ ਰਿਹਾ ਕਿ ਉਹ ਮਰਨ ਵਰਤ ਨੂੰ ਨਹੀਂ ਤੋੜਨਗੇ। ਭੰਗੂ ਸਾਹਿਬ ਸਾਡੇ ਨਾਲ ਮੰਨਿਓ। ਭੰਗੂ ਸਾਹਿਬ, ਕੱਲ ਜਿਸ ਹਿਸਾਬ ਦੇ ਨਾਲ ਸਟੇਜ ਤੇ ਲੈ ਕੇ ਗਏ ਨੇ, ਤੁਹਾਨੂੰ ਨਹੀਂ ਲੱਗਿਆ ਵੀ ਇੱਕ ਆਗੂ ਜਿਹੜਾ ਚਾਲੀ ਦਿਨਾਂ ਤੋਂ ਕਿਸਾਨੀ ਦੀ ਲੜਾਈ ਲੜ ਰਿਹਾ ਹੈ, ਉਹਨਾਂ ਨੂੰ ਉਸ ਤਰੀਕੇ ਦੇ ਨਾਲ ਨਹੀਂ ਲੈ ਕੇ ਜਾਣਾ ਚਾਹੀਦਾ ਸੀਗਾ?
ਔਰ ਦੇਖੋ, ਇਹ ਗੱਲ ਬਿਲਕੁਲ ਜ਼ਰੂਰ ਆ ਵੀ ਕਿਤੇ ਨਾ ਕਿਤੇ ਖਾਮੀਆਂ ਰਹਿ ਜਾਂਦੀਆਂ, ਪਰ ਮੈਂ ਸਮਝਦਾ ਵੀ ਡੱਲੇਵਾਲ ਸਾਹਿਬ ਦੀ ਭਾਵਨਾ ਨੂੰ ਲੈ ਕੇ ਜਿਹੜੀ ਕਾਲ ਦਿੱਤੀ ਗਈ ਸੀਗੀ ਚਾਰ ਜਨਵਰੀ ਦੀ, ਤਾਂ ਉਸ ਤਰੀਕੇ ਨਾਲ ਸਾਤੋਂ ਪ੍ਰਬੰਧ ਤਾਂ ਹੋ ਨਹੀਂ ਪਾਏ, ਪਰ ਉਹ ਉਹਨਾਂ ਨੇ ਕਿਹਾ ਸੀ ਮੈਂ ਜਿਨ੍ਹਾਂ ਦੀ ਲੜਾਈ ਲੜਦਾ ਉਹ ਸੰਗਤ ਦੇ ਦਰਸ਼ਨ ਕਰਨਾ ਚਾਹੁੰਦਾ। ਪਰ ਉੱਥੇ ਲਿਜਾਣੇ ਦਾ ਜਿਹੜਾ ਸਿਸਟਮ ਸੀਗਾ ਵੀ ਉਹ ਪ੍ਰੋਪਰ, ਦੇਖੋ ਜੀ, ਅੰਦਰ ਤੋਂ ਲਿਜਾਣਾ, ਟਰਾਲੀ 'ਚ ਉਹ ਰਹਿੰਦੇ ਸੀਗੇ, ਉਹ ਠੰਡ ਦਾ ਸਮਾਂ ਹੈਗਾ, ਰਾਤ ਨੂੰ ਤਾਂ ਮਾਈਨਸ ਜ਼ੀਰੋ ਤੇ ਚਲੇ ਜਾਂਦਾ। ਹੁਣ ਵੀ ਦੇਖੋ ਇਸ ਟਾਈਮ ਦਸ ਦੇ ਨੇੜੇ ਤੇੜੇ ਟਾਈਮ ਹੋ ਗਿਆ, ਲਗਭਗ ਤਾਂ ਵੱਜ ਹੀ ਗਏ ਹੋਣਗੇ। ਸੋ ਹੁਣ ਵੀ ਕਿੰਨੀ ਸ਼ੀਤ ਲਹਿਰ ਚੱਲਦੀ ਆ। ਸੋ ਮੈਂ ਸਮਝਦਾ ਵੀ ਉਹਦੇ ਨਾਲ ਹੀ ਜਿਹੜੀ ਰਾਤ ਦੀ ਅਸੀਂ ਚਿੰਤਤ ਹੈਗੇ ਆ, ਕਿਤੇ ਖਾਮੀਆਂ ਰਹੀਆਂ। ਔਰ ਹੁਣ ਇਸ ਟਾਈਮ ਉਹਨਾਂ ਦਾ ਬੀਪੀ ਜਿਹੜਾ ਬਹੁਤ ਅਪ ਡਾਊਨ ਹੋ ਰਿਹਾ, ਘਟਦਾ ਵੱਧਦਾ ਜਾਂਦਾ ਔਰ ਕਿਤੇ ਵੀਕਨੈਸ ਵੀ ਆਈ ਆ। ਫਿਰ ਇੱਕ ਗੱਲ ਹੋਰ ਵੀ ਹੈਗੀ ਆ ਨਾ, ਜਦੋਂ ਉਹਨਾਂ ਨਾਲ ਅਸੀਂ ਇਹ ਗੱਲ ਰੱਖੀ ਵੀ ਹੈਗੀ, ਇੱਕ ਗੱਲ ਉਹ ਹੈਗੀ ਆ ਵੀ ਯਾਰ ਮੈਂ ਮਰਨੇ ਨੂੰ ਤਾਂ ਬੈਠਾ ਹੈਗਾ ਵਾ, ਵੀ ਮੈਂ ਜਿਹੜੀ ਸੰਗਤ ਦਾ ਜਿਹੜੀ ਕਾਲ ਦਿੱਤੀ ਆ, ਮੇਰੀ ਭਾਵਨਾਵਾਂ ਨੇ, ਤੁਸੀਂ ਉਹਨਾਂ ਨੂੰ ਰੋਕੋ। ਦੇਖੋ, ਹਰ ਚੀਜ਼ ਨੂੰ ਅਸੀਂ ਸਮਝਦੇ ਹਾਂ, ਅੰਡਰਸਟੈਂਡ ਕਰਦੇ ਹਾਂ, ਪਰ ਜੋ ਆਗੂ ਅੱਜ ਇਕਤਾਲੀਵੇਂ ਦਿਨ ਚ ਹੋ ਗਿਆ, ਕੱਲ ਚਾਲੀ ਦਿਨ ਸੀਗੀ, ਉਹਦੀਆਂ ਭਾਵਨਾ ਨੂੰ ਵੀ ਕਿਤੇ ਨਾ ਸਾਈਡ ਤੇ ਨਹੀਂ ਨਾ ਕੀਤਾ ਜਾ ਸਕਦਾ ਵੀ ਮੈਂ ਜਾ ਕੇ ਦਰਸ਼ਨ ਕਰਨੇ ਨੇ ਸੰਗਤ ਦੇ ਔਰ ਪ੍ਰਬੰਧਾਂ 'ਚ ਖਾਮੀਆਂ ਰਹਿ ਸਕਦੀਆਂ। ਪਰ ਦੂਜੀ ਗੱਲ ਇੱਕ ਹੋਰ ਵੀ ਹੈਗੀ ਆ ਨਾ ਬ੍ਰਦਰ, ਔਰ ਜਿਸ ਸੰਗਤ ਨੇ ਇਹ ਮੋਹਰ ਲਾਤੀ, ਤੀਹ ਦਸੰਬਰ ਨੂੰ ਲਾਤੀ ਜਦੋਂ ਪੰਜਾਬ ਬੰਦ ਸੀਗਾ।